ਬਸ ਇਹ ਮੇਰਾ ਸ਼ੁਰੂ ਤੋਂ 6-7 ਸਾਲ ਤੋਂ ਕੁਛ ਏਮ ਸੀਗਾ, ਜਦੋਂ ਈ ਰਿਕਸ਼ਾ ਇਲੈਕਟ੍ਰੋਨਿਕ ਵਾਲੇ ਨਿਕਲੇ ਸੀਗੇ, ਤੇ ਮੈਨੂੰ ਇਹ ਹੁੰਦਾ ਸੀਗਾ ਕਿ ਮੈਂ ਨਾ ਆਪਣੇ ਲਈ ਨਹੀਂ ਕਮਾਉਣ ਲਈ, ਬਲਕਿ ਲੇਡੀਜ਼ ਨੂੰ ਅੱਗੇ ਵਧਾਉਣ ਵਾਸਤੇ। ਇਸ ਕਰਕੇ ਮੈਂ ਆਪ ਈ ਰਿਕਸ਼ਾ ਖੁਦ ਖਰੀਦਿਆ, ਪਰਚੇਸ ਕੀਤਾ। ਉਹ ਮੈਂ ਇਹ ਸੋਚਿਆ ਕਿ ਜਿਵੇਂ ਕੋਈ ਵਿਡੋਜ਼ ਲੇਡੀ ਹੁੰਦੀਆਂ ਨੇ, ਅਨਐਜੂਕੇਟਿਡ ਨੇ ਜਾਂ ਜਿਨ੍ਹਾਂ ਨੂੰ ਜੋਬ ਨਹੀਂ ਮਿਲ ਰਹੀ, ਤੇ ਮੈਂ ਉਹਨਾਂ ਲਈ ਇਹ ਸੇਵਾ ਵਾਸਤੇ ਕੀਤਾ। ਉਹ ਆਪਣੇ ਪੈਰਾਂ ਤੇ ਸਟੈਂਡ ਹੋਣ, ਮੇਰੇ ਕੋਲ ਫ੍ਰੀ ਆਫ ਕੋਸਟ ਟ੍ਰੇਨਿੰਗ ਲੈ ਕੇ ਆਟੋ ਦੀ, ਤੇ ਰੈਂਟ ਤੇ 300 ਰੁਪਏ ਰੈਂਟ ਤੇ ਲੈ ਕੇ ਇਹ ਚਲਾ ਸਕਦੇ, ਵਰਕ ਕਰ ਸਕਦੇ, ਆਪਣਾ ਪੇਟ ਪਾਲ ਸਕਦੇ, ਬੱਚਿਆਂ ਦੀ ਪੜ੍ਹਾਈ ਦਾ ਖਰਚਾ ਕਰ ਸਕਦੇ।
ਇਹ ਆਈਡੀਆ ਕਿੱਥੋਂ ਆਇਆ? ਉਪਰਾਲਾ ਬਹੁਤ ਵਧੀਆ ਹੈ।
ਰੱਬ ਦੀ ਦੁਆ ਦੇ ਨਾਲ ਵੀ ਸਭ ਦਾ ਭਲਾ ਹੀ ਕਰੋ, ਕਿਸੇ ਦਾ ਮਾੜਾ ਨਾ ਸੋਚੋ। ਬਿਲੋਂਗ ਬੰਬੇ ਤੋਂ ਕਰਦੀ ਹਾਂ। ਜਦ ਮੈਂ ਇੱਥੇ ਮੈਰਿਜ ਕਰਕੇ ਪੰਜਾਬ ਦੇ ਵਿੱਚ ਆਈ ਹਾਂ, ਥੋੜ੍ਹਾ ਜਿਹਾ ਮੈਂ ਇੱਥੇ ਲੋਕਾਂ ਦਾ ਨੇਚਰ ਦੇਖਿਆ, ਥੋੜ੍ਹਾ ਨੈਰੋ ਮਾਈਂਡ ਔਰ ਬੈਕਵਰਡ ਟਾਈਪ ਦਾ ਹੈਗਾ ਕਿ ਲੇਡੀਜ਼ ਨੂੰ ਅੱਗੇ ਵਧਣ ਦੀ ਕੋਸ਼ਿਸ਼ ਨਹੀਂ ਕਰਦੇ। ਤੇ ਉਹ ਕਹਿੰਦੇ ਵੀ ਜੇ ਤੁਸੀਂ ਵਿਆਹ ਕਰਕੇ ਆਏ ਹੋ ਤਾਂ ਤੁਸੀਂ ਘਰੇ ਰਹੋ, ਬੱਚੇ ਪਾਲੋ, ਘਰ ਦਾ ਕੰਮ ਕਰੋ, ਅੱਗੇ ਨਾ ਵਧੋ। ਤੇ ਮੈਂ ਉਹਨਾਂ ਨੂੰ ਇਹ ਇੱਕ ਮੁੱਦਾ ਬਣ ਕੇ ਉਹਨਾਂ ਨੂੰ ਇਹ ਚੀਜ਼ ਸਿਖਾਉਣਾ ਚਾਹੁੰਦੀ ਹਾਂ ਕਿ ਤੁਸੀਂ ਮੇਰੇ ਕੋਲੋਂ ਜਿੱਦਾਂ ਮਰਜ਼ੀ ਹੌਸਲਾ ਲੈ ਕੇ ਕਰਕੇ ਆਓ, ਮੈਂ ਤੁਹਾਨੂੰ ਸਿਖਾਊਂਗੀ, ਆਪਣੀ ਮਿਹਨਤ ਕਰੋ ਤੇ ਆਪਣਾ ਪੇਟ ਪਾਲੋ।
ਸਿਰਫ ਤੁਹਾਡੇ ਕਿੰਨੇ ਕੰਮ ਹੈਗੇ? ਕਿਉਂਕਿ ਇਹ ਤਾਂ ਕੰਮ ਦੇਖ ਲਏ, ਇਸ ਤੋਂ ਇਲਾਵਾ ਹੋਰ ਕਿਹੜੇ ਕੰਮ ਨੇ?
ਇਸ ਤੋਂ ਇਲਾਵਾ ਜੀ ਸਾਡਾ ਇੱਕ ਵੈਜ ਦਾ ਹੈਗਾ, ਉਹ ਮੇਰੇ ਮਦਰ ਕਰਦੇ ਨੇ, ਤੇ ਨਾਨ ਵੈਜ ਦਾ ਹੈਗਾ, ਉਹ ਮੇਰੇ ਹਸਬੈਂਡ ਨੂੰ ਮੈਂ ਕਰਵਾਇਆ। ਮੈਂ ਦੇਖਿਆ ਹੈ ਕੁਛ ਲੁਧਿਆਣਾ ਸਿਟੀ ਦੇ ਵਿੱਚ ਕੁੜੀਆਂ ਪੜ੍ਹ ਲਿਖ ਜਾਂਦੀਆਂ ਨੇ ਕਾਫੀ, ਬਟ ਉਹ ਥੋੜ੍ਹਾ ਆਪਣਾ ਸਟੇਟਸ ਲੈ ਕੇ ਨਾ ਵੀ ਜਿਵੇਂ ਕਾਰਟ 'ਤੇ ਕੰਮ ਕਰ ਲਿਆ ਜਾਂ ਕੁਛ ਕਰ ਲਿਆ, ਤਾਂ ਉਹਨਾਂ ਨੂੰ ਥੋੜ੍ਹੀ ਸ਼ਰਮ ਫੀਲ ਹੁੰਦੀ ਹੈ।
ਸਾਰੀ ਚੀਜ਼ਾਂ ਮੈਂ ਸੁਣ ਲਈਆਂ, ਪਰ ਮੈਨੂੰ ਤੁਹਾਡਾ ਸਟਾਈਲ ਜਾਣਨਾ ਕਿ ਮਤਲਬ ਤੁਸੀਂ ਮੁੰਡਿਆਂ ਵਾਲਾ ਸਟਾਈਲ ਰੱਖਿਆ ਹੋਇਆ ਵਾ, ਮਤਲਬ ਜਿਵੇਂ ਅੱਜ ਕੱਲ੍ਹ ਦੇ ਮੁੰਡੇ ਹੁੰਦੇ ਆ ਨਾ, ਉਹ ਵਾਲਾ ਸਟਾਈਲ ਆ। ਔਰ ਮੈਂ ਸੱਚੀ ਕਵਾਂ, ਅਗਰ ਤੁਸੀਂ ਇਹਨਾਂ ਦੀ ਆਵਾਜ਼ ਨਹੀਂ ਸੁਣੀ ਹੁੰਦੀ ਨਾ, ਤੇ ਕਿਸੇ ਨੇ ਇਹ ਨਹੀਂ ਪਤਾ ਲੱਗਣਾ ਸੀਗਾ ਕਿ ਇਹ ਫੀਮੇਲ ਹੈ।
ਫਸਟ ਆਫ ਆਲ ਤਾਂ ਇਹ ਹੈ ਕਿ ਮੈਂ ਨਾ ਆਪਣੇ ਪੇਰੈਂਟਸ ਨੂੰ ਇੱਕੋ ਇੱਕ ਕੁੜੀ ਆ, ਤੇ ਮੇਰੇ ਫਾਦਰ ਸਾਹਿਬ ਐਕਸਪਾਇਰ ਹੋਏ ਨੇ, ਬ੍ਰਦਰ ਸਿਸਟਰ ਕੋਈ ਨਹੀਂ ਹੈ, ਤੇ ਮੈਨੂੰ ਮੇਰੇ ਘਰਦਿਆਂ ਨੇ ਮੁੰਡਿਆਂ ਵਾਂਗੂ ਹੀ ਪਾਲਿਆ ਪੋਸਿਆ। ਮੇਰੇ ਏਰੀਆ ਵਾਲੇ ਵੀ ਕਹਿੰਦੇ ਵੀ ਇਹ ਸਾਡੀ ਕੁੜੀ ਨਹੀਂ, ਇਹ ਸਾਡਾ ਮੁੰਡਾ ਵਾ, ਵੀ ਜੇ ਸਾਨੂੰ ਕਦੀ ਵੀ ਇਹਦੀ ਲੋੜ ਪੈਂਦੀ ਹੈ ਤੇ ਇਹ ਸਾਡਾ ਮੁੰਡਾ ਬਣ ਕੇ ਖੜੀ ਹੁੰਦੀ ਹੈ ਦੁੱਖ ਸੁੱਖ ਵੇਲੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਦਿਤੀ, ਤੁਸੀਂ ਦੇਖ ਰਹੇ ਹੋ charcha tv. ਤੇ ਅਕਸਰ ਮੈਂ ਤੁਹਾਨੂੰ ਨਵੇਂ-ਨਵੇਂ ਲੋਕਾਂ ਦੇ ਨਾਲ ਮਿਲਵਾਉਂਦੀ ਆ, ਨਵੀਂ-ਨਵੀਂ ਸਟੋਰੀਆਂ ਨਾਲ ਰੂਬਰੂ ਕਰਾਉਂਦੀ ਆ, ਪਰ ਸਾਡੇ ਨਾਲ ਅੱਜ ਇੱਕ ਅਜਿਹੀ ਸਸ਼ਕਤ, ਫਿਰ ਤੋਂ ਮੈਂ ਬੋਲ ਰਹੀ ਹਾਂ, ਅਜਿਹੀ ਸਸ਼ਕਤ ਮਹਿਲਾ ਮੇਰੇ ਨਾਲ ਮੌਜੂਦ ਹੈ ਜਿਨੇ ਕਿਸੇ ਵੀ ਕੰਮ ਨੂੰ ਛੋਟਾ ਵੱਡਾ ਨਹੀਂ ਸਮਝਿਆ, ਜਿਨੇ ਮਤਲਬ ਪੈਸੇ ਕਮਾਉਣ ਦੇ ਲਈ ਕੋਈ ਗਲਤ ਰਸਤਾ ਜਾਂ ਫਿਰ ਕੋਈ ਗਲਤ ਵੇ ਨਹੀਂ ਲੱਭਿਆ। ਆਪਣੀ ਮਿਹਨਤ ਤੇ ਮਤਲਬ ਯਕੀਨ ਕਰਦੇ ਹੋਏ, ਪਰਮਾਤਮਾ ਤੇ ਭਰੋਸਾ ਰੱਖਦੇ ਹੋਏ ਤੇ ਅੱਜ ਦੇ ਜ਼ਮਾਨੇ ਦੇ ਨਾਲ ਸਟਰਗਲ ਨੂੰ ਫੇਸ ਕਰਦੇ ਹੋਏ ਸਾਡੇ ਨਾਲ ਮੌਜੂਦ ਨੇ ਅੰਮ੍ਰਿਤਾ ਕੌਰ ਜੀ। ਗੱਲਬਾਤ ਕਰਾਉਂਦੇ ਤੇ ਮਿਲਵਾਉਂਦੇ, ਬੜੇ ਇੰਟਰਸਟਿੰਗ ਇਨਸਾਨ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਮ੍ਰਿਤਾ ਜੀ, ਜਿੰਨਾ ਕਿ ਮੈਂ ਤੁਹਾਡੇ ਬਾਰੇ ਸੁਣਿਆ, ਮਤਲਬ ਸਿਰਫ ਸੁਣਿਆ ਹੀ ਹੈ ਕਿ ਮਤਲਬ ਮਲਟੀਟਾਸਕਿੰਗ ਵੂਮਨ, ਔਰ ਨਾਲ ਗੱਡੀ ਚਲਾਉਣਾ, ਘਰ ਵੀ ਦੇਖਣਾ, ਬੱਚੇ ਵੀ ਦੇਖਣਾ, ਬੱਚਿਆਂ ਨੂੰ ਪੜ੍ਹਾਉਣਾ ਔਰ ਹੋਰ ਵੀ ਤੁਹਾਡੇ ਜਿਹੜੇ ਕੰਮ ਹੈ ਉਹ ਸਾਰੇ ਨੂੰ, ਮਤਲਬ ਉਹ ਨਾਮ ਹੀ ਇੰਨਾ ਚੱਲ ਰਿਹਾ ਵਾ। ਮੈਨੂੰ ਇੱਕ ਇੱਕ ਬਾਰੇ ਦੱਸੋ ਕਿ ਇਹ ਸਿਲਸਿਲਾ ਕਿੱਥੋਂ ਸ਼ੁਰੂ ਹੋਇਆ ਤੇ ਅੱਗੇ ਕਿੱਥੇ ਤੱਕ ਜਾਏਗਾ?
ਇਹ ਜੀ ਘੱਟੋ ਘੱਟ ਤੁਸੀਂ ਮੰਨ ਕੇ ਚੱਲੋ ਮੇਰੀ ਮੈਰਿਜ ਨੂੰ ਅੱਜ 15 ਸਾਲ ਚੱਲ ਰਿਹਾ।
ਹਾਂਜੀ।
ਤੇ ਉਸ ਤੋਂ ਬਾਅਦ ਮੈਂ ਜੌਬ ਵੀ ਕੀਤੀ ਹੈ।
ਹਾਂਜੀ।
ਫਿਰ ਮੇਰਾ ਬੇਟਾ ਹੋਇਆ ਤੇ ਉਸ ਤੋਂ ਬਾਅਦ ਮੈਂ ਹਾਊਸ ਵਾਈਫ ਰਹੀ ਹਾਂ। ਬਸ ਇਹ ਮੇਰਾ ਸ਼ੁਰੂ ਤੋਂ 6-7 ਸਾਲ ਤੋਂ ਕੁਛ ਏਮ ਸੀਗਾ, ਜਦੋਂ ਈ ਰਿਕਸ਼ਾ ਇਲੈਕਟ੍ਰੋਨਿਕ ਵਾਲੇ ਨਿਕਲੇ ਸੀਗੇ ਤੇ ਮੈਨੂੰ ਇਹ ਹੁੰਦਾ ਸੀਗਾ ਕਿ ਮੈਂ ਨਾ ਆਪਣੇ ਲਈ ਨਹੀਂ ਕਮਾਉਣ ਲਈ, ਬਲਕਿ ਲੇਡੀਜ਼ ਨੂੰ ਅੱਗੇ ਵਧਾਉਣ ਵਾਸਤੇ। ਇਸ ਕਰਕੇ ਮੈਂ ਆਪ ਈ ਰਿਕਸ਼ਾ ਖੁਦ ਖਰੀਦਿਆ, ਪਰਚੇਸ ਕੀਤਾ।
ਜੀ।
ਤੇ ਉਹ ਮੈਂ ਇਹ ਸੋਚਿਆ ਕਿ ਜਿਵੇਂ ਕੋਈ ਵਿਡੋਜ਼ ਲੇਡੀ ਹੁੰਦੀਆਂ ਨੇ, ਅਨਐਜੂਕੇਟਿਡ ਨੇ ਜਾਂ ਜਿਨ੍ਹਾਂ ਨੂੰ ਜੋਬ ਨਹੀਂ ਮਿਲ ਰਹੀ, ਤੇ ਮੈਂ ਉਹਨਾਂ ਲਈ ਇਹ ਸੇਵਾ ਵਾਸਤੇ ਕੀਤਾ ਕਿ ਉਹ ਆਪਣੇ ਪੈਰਾਂ 'ਤੇ ਸਟੈਂਡ ਹੋਣ। ਮੇਰੇ ਕੋਲ ਫ੍ਰੀ ਆਫ ਕੋਸਟ ਟ੍ਰੇਨਿੰਗ ਲੈ ਕੇ ਆਟੋ ਦੀ ਤੇ ਰੈਂਟ 'ਤੇ 300 ਰੁਪਈਆ ਰੈਂਟ 'ਤੇ ਲੈ ਕੇ ਇਹ ਚਲਾ ਸਕਦੇ ਆ, ਵਰਕ ਕਰ ਸਕਦੇ ਆ, ਆਪਣਾ ਪੇਟ ਪਾਲ ਸਕਦੇ, ਬੱਚਿਆਂ ਦੀ ਪੜ੍ਹਾਈ ਦਾ ਖਰਚਾ ਕਰ ਸਕਦੇ ਆ, ਘਰ ਦਾ ਖਰਚਾ ਵੀ ਚਲਾ ਸਕਦੇ ਆ।
ਜੀ।
ਹਾਂਜੀ।
ਵੈਸੇ ਉਪਰਾਲਾ ਕਿੰਨਾ ਵਧੀਆ ਹੈ ਕਿ ਮਤਲਬ ਆਪ ਤਾਂ ਉਹੀ ਕੰਮ ਕਰ ਰਹੇ ਨੇ, ਮਤਲਬ ਸੇਵਾ ਵੀ ਕਰ ਰਹੇ ਨੇ ਕਿ ਮਤਲਬ ਕਿ ਜਿਹੜੇ ਹੋਰ ਦੂਸਰੇ ਵੀਡੀਓਜ਼ ਹੈ ਜੋ ਕਿਸੇ ਨਾ ਕਿਸੇ ਸਰਕਮਸਟੈਂਸਸ ਕਰਕੇ ਉਹਨਾਂ ਕੋਲ ਕੰਮ ਨਹੀਂ ਆ, ਉਹਨਾਂ ਨੂੰ ਕੰਮ ਵੀ ਦੇ ਰਹੇ ਨੇ ਕਿ ਇਹਨਾਂ ਤੋਂ ਟ੍ਰੇਨਿੰਗ ਵੀ ਲਓ, 300 ਰੁਪਏ ਰੈਂਟ ਦੇ ਉੱਤੇ ਗੱਡੀ ਮਤਲਬ ਲੈ ਕੇ ਚਲਾਉਣਾ, ਮਤਲਬ ਬਹੁਤ ਇਹ ਆਈਡੀਆ ਕਿੱਥੋਂ ਆਇਆ? ਉਪਰਾਲਾ ਬਹੁਤ ਵਧੀਆ ਹੈ।
ਇਹ ਬਸ ਕੁਦਰਤੀ ਰੱਬ ਦੀ ਦੁਆ ਦੇ ਨਾਲ ਵੀ ਸਭ ਦਾ ਭਲਾ ਹੀ ਕਰੋ, ਕਿਸੇ ਦਾ ਮਾੜਾ ਨਾ ਸੋਚੋ।
ਜੀ।
ਤੇ ਮੈਂ ਜਿੱਥੇ ਤੱਕ ਕਿ ਦੇਖਿਆ, ਮੈਂ ਵੈਸੇ ਬਿਲੋਂਗ ਬੰਬੇ ਤੋਂ ਕਰਦੀ ਹਾਂ। ਜਦ ਮੈਂ ਇੱਥੇ ਮੈਰਿਜ ਕਰਕੇ ਪੰਜਾਬ ਦੇ ਵਿੱਚ ਆਈ ਹਾਂ, ਥੋੜ੍ਹਾ ਜਿਹਾ ਮੈਂ ਇੱਥੇ ਲੋਕਾਂ ਦਾ ਨੇਚਰ ਦੇਖਿਆ, ਥੋੜ੍ਹਾ ਨੈਰੋ ਮਾਈਂਡ ਔਰ ਬੈਕਵਰਡ ਟਾਈਪ ਦਾ ਹੈਗਾ ਕਿ ਲੇਡੀਜ਼ ਨੂੰ ਅੱਗੇ ਵਧਣ ਦੀ ਕੋਸ਼ਿਸ਼ ਨਹੀਂ ਕਰਦੇ।
ਤੇ ਉਹ ਕਹਿੰਦੇ ਵੀ ਜੇ ਤੁਸੀਂ ਵਿਆਹ ਕਰਕੇ ਆਏ ਹੋ ਤਾਂ ਤੁਸੀਂ ਘਰੇ ਰਹੋ, ਬੱਚੇ ਪਾਲੋ, ਘਰ ਦਾ ਕੰਮ ਕਰੋ, ਅੱਗੇ ਨਾ ਵਧੋ। ਤੇ ਮੈਂ ਉਹਨਾਂ ਨੂੰ ਇਹ ਇੱਕ ਮੁੱਦਾ ਬਣ ਕੇ ਉਹਨਾਂ ਨੂੰ ਇਹ ਚੀਜ਼ ਸਿਖਾਉਣਾ ਚਾਹੁੰਦੀ ਹਾਂ ਕਿ ਤੁਸੀਂ ਮੇਰੇ ਕੋਲੋਂ ਜਿੱਦਾਂ ਮਰਜ਼ੀ ਹੌਸਲਾ ਲੈ ਕੇ ਕਰਕੇ ਆਓ, ਮੈਂ ਤੁਹਾਨੂੰ ਸਿਖਾਊਂਗੀ, ਆਪਣੀ ਮਿਹਨਤ ਕਰੋ ਤੇ ਆਪਣਾ ਪੇਟ ਪਾਲੋ।
ਅੱਛਾ, ਤੁਹਾਡੇ ਹੋਰ ਵੀ ਕੰਮ ਹੈਗੇ ਆ, ਮੈਂ ਦੱਸਣਾ ਚਾਹੂੰਗੀ ਕਿ ਸਾਡੀ ਆਡੀਅੰਸ ਨੂੰ ਤੁਹਾਡੇ ਕਿੰਨੇ ਵੀ ਕੰਮ ਹੈਗੇ ਆ, ਕਿਉਂਕਿ ਇਹ ਤਾਂ ਕੰਮ ਦੇਖ ਲਏ, ਇਸ ਤੋਂ ਇਲਾਵਾ ਹੋਰ ਕਿਹੜੇ ਕੰਮ ਨੇ?
ਇਸ ਤੋਂ ਇਲਾਵਾ ਜੀ ਸਾਡਾ ਇੱਕ ਵੈਜ ਦਾ ਹੈਗਾ, ਉਹ ਮੇਰੇ ਮਦਰ ਕਰਦੇ ਨੇ, ਤੇ ਨਾਨ ਵੈਜ ਦਾ ਹੈਗਾ ਉਹ ਮੇਰੇ ਹਸਬੈਂਡ ਨੂੰ ਮੈਂ ਕਰਵਾਇਆ।
ਹਾਂਜੀ।
ਪਹਿਲੋਂ ਮੇਰੇ ਹਸਬੈਂਡ ਜੋਬ ਕਰਦੇ ਸੀਗੇ ਤੇ ਉਹ ਜੋਬ ਛੱਡਣ ਦਾ ਨਾਮ ਹੀ ਨਹੀਂ ਲੈਂਦੇ ਸੀ। ਐਵਰੀ ਈਅਰ, ਐਵਰੀ ਈਅਰ ਦਾ ਮੈਨੂੰ ਟਾਈਮ ਦਿੰਦੇ ਸੀਗੇ। ਇਸ ਵਾਰ ਮੈਂ ਜ਼ਬਰਦਸਤੀ ਕਰਕੇ ਮੈਂ ਕਿਹਾ ਨਹੀਂ, ਖੋਲ੍ਹੋ ਤੁਸੀਂ। ਤੇ ਮੈਂ ਮਾਰਕੀਟ ਦੇ ਵਿੱਚ ਦੇਖਿਆ ਜਿਵੇਂ ਮੋਮੋਜ਼, ਆਪਣਾ ਨੂਡਲਸ, ਐਗ ਰੋਲ ਹੋ ਗਿਆ, ਆਮਲੇਟ ਹੋ ਗਿਆ, ਇਹ ਕਾਮਨ ਚੀਜ਼ ਹੋ ਗਈ। ਤੇ ਇੱਦਾਂ ਦਾ ਤਰੀ ਵਾਲਾ ਚਿਕਨ, ਪੋਟ ਕਲੇਜੀ, ਮਟਨ, ਬ੍ਰੈਡ ਆਮਲੇਟ, ਇਹ ਵਰਾਇਟੀ ਨਹੀਂ ਸੀਗੀ। ਤੇ ਮੈਂ ਇਹਨਾਂ ਨੂੰ ਕਿਹਾ ਤੁਸੀਂ ਇਹ ਚੀਜ਼ ਕਰੋ, ਕਿਉਂਕਿ ਸਾਡੇ ਹੱਥ 'ਚ ਹੁਨਰ ਹੈਗਾ ਸੀਗਾ ਤੇ ਅਸੀਂ ਕਿਹਾ ਆਪਾਂ ਦੋਵੇਂ ਮਿਲ ਕੇ ਇਹ ਕੰਮ ਕਰਾਂਗੇ। ਤੇ ਉਹ ਫਿਰ ਮੈਂ ਇਹਨਾਂ ਨੂੰ ਖੁਲਾ ਕੇ ਦਿੱਤਾ ਵਾ। ਇੱਕ ਮੇਰੇ ਹਸਬੈਂਡ ਦਾ ਹੋ ਗਿਆ ਤੇ ਇੱਕ ਮੇਰੇ ਮਦਰ ਦਾ ਹੋ ਗਿਆ, ਟੋਟਲ ਸਾਡੇ ਤਿੰਨ ਆਪਣੇ ਬਿਜ਼ਨਸ ਹੈ।
ਮਤਲਬ ਤੁਸੀਂ ਮੈਨੂੰ ਕੁਝ ਕਹਿਣ ਦੀ ਲੋੜ ਹੈ? ਇੱਕ ਔਰਤ, ਇੱਕ ਮਹਿਲਾ ਜਿਹੜੀ ਬੰਬੇ ਤੋਂ ਆਈ ਆ, ਬੰਬੇ ਵਾਲੇ ਲੋਕਾਂ ਦੀ ਖਾਸੀਅਤ ਕੀ ਹੈ? They all are bold and broad minded, open minded ਹੁੰਦੇ ਨੇ। ਇਹਦਾ ਮਤਲਬ ਅੱਜ ਤੱਕ ਅਸੀਂ ਕੀ ਸੋਚਿਆ, ਜਿਹੜੇ ਐਕਟ੍ਰੈਸਸ ਨੂੰ ਦੇਖ ਕੇ they are bold, they are confident, they are very sharp and boldness ਦੇ ਮਾਮਲੇ ਦੇ ਵਿੱਚ। ਪਰ ਬੋਲਡਨੈਸ ਔਰ ਇਹ ਜਿਹੜੇ ਸ਼ਬਦ ਮੈਂ ਇਸਤੇਮਾਲ ਕਰਦਾ, ਉਹ ਇਹਨਾਂ ਤੇ ਵੀ ਸੂਟ ਕਰਦੇ ਨੇ। ਕਿਉਂ? ਕਿਉਂਕਿ ਦੇਖੋ, ਅੱਜ ਦੇ ਟਾਈਮ ਦੇ ਵਿੱਚ ਜਿੱਥੇ ਆਪਾਂ ਕੁੜੀਆਂ ਨਾ ਸ਼ਰਮਾਂਦੀਆਂ ਨੇ ਕੋਈ ਵੀ ਕੰਮ, ਅੱਜ ਵੀ ਕਿਸੇ ਨੂੰ ਝਾੜੂ ਮਾਰਨ ਨੂੰ ਕਹਿ ਦੋ ਤਾਂ ਸੰਗਣਗੀਆਂ, ਪੜ੍ਹ ਲਿਖ ਕੇ ਇੱਦਾਂ ਦੇ ਕੰਮ ਕਰਨ, ਪਰ ਬੜੇ ਜਿਗਰਾ ਚਾਹੀਦਾ ਇੱਦਾਂ ਦੇ ਕੰਮ ਕਰਨ ਦਾ। ਮਤਲਬ ਗੱਡੀ ਚਲਾਉਣਾ, ਆਟੋ ਰਿਕਸ਼ਾ ਚਲਾਉਣਾ ਜਿਗਰੇ ਵਾਲਾ ਕੰਮ ਹੈ, ਕਿਉਂਕਿ ਕਈ ਕੁੜੀਆਂ ਤਾਂ ਸੰਗਦੀ ਬਹਿੰਦੀਆਂ ਵੀ ਨੇ।
ਹਾਂਜੀ, ਇਹ ਗੱਲ ਤਾਂ ਹੈ, ਬਟ ਮੈਂ ਦੇਖਿਆ ਹੈ ਕੁਛ ਲੁਧਿਆਣਾ ਸਿਟੀ ਦੇ ਵਿੱਚ ਕੁੜੀਆਂ ਪੜ੍ਹ ਲਿਖ ਜਾਂਦੀਆਂ ਨੇ ਕਾਫੀ, ਬਟ ਉਹ ਥੋੜ੍ਹਾ ਆਪਣਾ ਸਟੇਟਸ ਲੈ ਕੇ ਨਾ ਵੀ ਜਿਵੇਂ ਕਾਰਟ 'ਤੇ ਕੰਮ ਕਰ ਲਿਆ ਜਾਂ ਕੁਛ ਕਰ ਲਿਆ, ਤਾਂ ਉਹਨਾਂ ਨੂੰ ਥੋੜ੍ਹੀ ਸ਼ਰਮ ਫੀਲ ਹੁੰਦੀ ਹੈ ਕਿ ਅਸੀਂ ਆਹ ਕੰਮ ਕਰਾਂਗੇ, ਸਾਨੂੰ ਨੇਬਰ ਕੀ ਕਹਿਣਗੇ।
ਤੁਸੀਂ ਕਦੇ ਇਹ ਚੀਜ਼ ਆਬਜ਼ਰਵ ਕੀਤੀ ਹੈ ਕਿ ਕੋਈ ਕੁੜੀ ਮਤਲਬ ਆਟੋ ਰਿਕਸ਼ਾ ਦੇ ਵਿੱਚ ਬੈਠੀ ਹੋਵੇ ਤਾਂ ਉਹਦੀ ਸ਼ਕਲ, ਐਕਸਪ੍ਰੈਸ਼ਨ ਇੱਦਾਂ ਦੇ ਬਣੇ ਹੋਣ ਕਿ ਜਿੱਦਾਂ ਮੇਰੀ ਮਰਸੀਡੀਜ਼ ਅੱਜ ਖਰਾਬ ਹੋ ਗਈ, ਮੈਨੂੰ ਮਜਬੂਰੀ 'ਚ ਇੱਥੇ ਬਹਿਣਾ ਪੈ ਰਿਹਾ? ਮੇਬੀ ਆਡੀਅੰਸ ਇਸ ਚੀਜ਼ ਨਾਲ ਰਿਲੇਟ ਕਰ ਸਕਦੀ ਹੈ ਕਿ ਕਦੇ ਵੀ ਅਗਰ ਆਟੋ ਦੇ ਵਿੱਚ ਕਿਸੇ ਕੁੜੀ ਬੈਠ ਰਹੀ ਹੋਵੇ, ਮਤਲਬ ਅਗਰ ਉਹਦਾ ਐਕਸਪ੍ਰੈਸ਼ਨ ਨੋਟਿਸ ਕੀਤਾ ਤਾਂ ਉਹਦਾ ਐਕਸਪ੍ਰੈਸ਼ਨ ਕੁਛ ਇੱਦਾਂ ਹੁੰਦਾ। ਤੁਸੀਂ ਕਦੇ ਨੋਟਿਸ ਕੀਤਾ?
ਜੀ, ਐਕਚੁਅਲੀ ਮੈਂ ਨਾ ਔਨ ਰੋਡ ਤਾਂ ਮੈਂ ਇਹ ਵਰਕ ਨਹੀਂ ਕਰਦੀ।
ਹਾਂਜੀ।
ਮੇਰਾ ਵਰਕ ਹੈਗਾ ਆਟੋ ਦਾ, ਜਿਵੇਂ ਬੁਟੀਕ ਦੇ ਲੇਡੀਜ਼ ਹੋ ਗਏ ਜਾਂ ਘਰ ਦੇ ਵਧੀਆ ਘਰ ਦੇ ਹੋ ਗਏ, ਬਜ਼ੁਰਗ ਹੋ ਗਏ, ਬੈਂਕ ਜਾਣਾ ਹੈ ਜਾਂ ਸਟੇਸ਼ਨ ਜਾਣਾ ਹੈ, ਤੇ ਇਹ ਮੇਰਾ ਪਰਸਨਲ ਚੱਲਦਾ।
ਹੂੰ ਹੂੰ ਓਕੇ
ਔਨ ਰੋਡ ਸਵਾਰੀ ਵਾਲਾ ਕੰਮ ਨਹੀਂ ਹੈ। ਸਕੂਲ ਦੇ ਬੱਚੇ ਲੱਗੇ, ਟਿਊਸ਼ਨ ਦੇ ਬੱਚੇ ਲੱਗੇ ਹੋਏ ਆ, ਬੁਟੀਕਸ ਦੀ ਲੇਡੀਜ਼ ਲੱਗੀਆਂ ਹੋਈਆਂ ਨੇ।
ਓਕੇ।
ਮੈਨੂੰ ਕਾਲ ਕਰਦੇ ਆ, ਮੈਂ ਚਲੇ ਜਾਂਦੀ ਹਾਂ।
ਮੈਨੂੰ ਇੱਕ ਗੱਲ ਦੱਸੋ ਕਿ ਸਾਰੀ ਚੀਜ਼ਾਂ ਮੈਂ ਸੁਣ ਲਈਆਂ, ਪਰ ਮੈਨੂੰ ਤੁਹਾਡਾ ਸਟਾਈਲ ਜਾਣਨਾ ਕਿ ਮਤਲਬ ਤੁਸੀਂ ਮੁੰਡਿਆਂ ਵਾਲਾ ਸਟਾਈਲ ਰੱਖਿਆ ਹੋਇਆ ਵਾ, ਮਤਲਬ ਜਿਵੇਂ ਅੱਜ ਕੱਲ੍ਹ ਦੇ ਮੁੰਡੇ ਹੁੰਦੇ ਆ ਨਾ, ਉਹ ਵਾਲਾ ਸਟਾਈਲ ਆ। ਔਰ ਮੈਂ ਸੱਚੀ ਕਵਾਂ, ਅਗਰ ਤੁਸੀਂ ਇਹਨਾਂ ਦੀ ਆਵਾਜ਼ ਨਹੀਂ ਸੁਣੀ ਹੁੰਦੀ ਨਾ, ਤੇ ਕਿਸੇ ਨੇ ਇਹ ਨਹੀਂ ਪਤਾ ਲੱਗਣਾ ਸੀਗਾ ਕਿ ਇਹ ਫੀਮੇਲ ਹੈ। ਮੈਂ ਤੁਹਾਨੂੰ ਸਿੱਧੀ ਗੱਲ ਕਵਾਂ, ਬਿਲਕੁਲ ਐ, ਕਿਉਂਕਿ ਮੁੰਡੇ ਕੁੜੀਆਂ ਅੱਜ ਕੱਲ੍ਹ ਮੋਸਟਲੀ ਸਾਰੇ ਇੱਕੋ ਜਿਹੇ ਦਿਖਣ ਲੱਗ ਪਏ ਆ।
ਹਾਂਜੀ, ਬਿਲਕੁਲ ਜੀ।
ਇਹ ਸਟਾਈਲ ਦਾ ਪਿੱਛੇ ਰੀਜ਼ਨ ਹੈ ਕਿ ਤੁਹਾਡੀ ਆਪਣੀ ਮਰਜ਼ੀ ਹੈ?
ਦੇਖੋ, ਫਸਟ ਆਫ ਆਲ ਤਾਂ ਇਹ ਹੈ ਕਿ ਮੈਂ ਨਾ ਆਪਣੇ ਪੇਰੈਂਟਸ ਨੂੰ ਇੱਕੋ ਇੱਕ ਕੁੜੀ ਆ ਤੇ ਮੇਰੇ ਫਾਦਰ ਸਾਹਿਬ ਐਕਸਪਾਇਰ ਹੋਏ ਨੇ, ਬ੍ਰਦਰ ਸਿਸਟਰ ਕੋਈ ਨਹੀਂ ਹੈ, ਤੇ ਮੈਨੂੰ ਮੇਰੇ ਘਰਦਿਆਂ ਨੇ ਮੁੰਡਿਆਂ ਵਾਂਗੂ ਹੀ ਪਾਲਿਆ ਪੋਸਿਆ ਤੇ ਮੈਂ ਮੁੰਡਿਆਂ ਨਾਲ ਹੀ ਪੜ੍ਹੀ ਲਿਖੀ ਆ, ਖੇਡੀ ਆ, ਉੱਠੀ ਬੈਠੀ ਆ, ਤੇ ਕੁੜੀਆਂ ਮੈਨੂੰ ਸ਼ੁਰੂ ਤੋਂ ਵਧੀਆ ਹੀ ਨਹੀਂ ਲੱਗਦੀਆਂ ਸੀਗੀਆਂ, ਨਾ ਉਹਨਾਂ ਨਾਲ ਖੇਡਣਾ, ਨਾ ਉਹਨਾਂ ਨਾਲ ਬੋਲਣਾ, ਨਾ ਫਰੈਂਡਸ਼ਿਪ। ਤੇ ਮੇਰੇ ਹਸਬੈਂਡ ਨੂੰ ਵੀ ਇਹ ਗੱਲ ਦਾ ਪਤਾ ਹੈ ਕਿ ਇਹ ਬੋਆਏਜ਼ ਦੇ ਨਾਲ ਜ਼ਿਆਦਾ ਖੁਸ਼ ਹੈ, ਬਟ ਕੋਈ ਗਲਤ ਕਨੈਕਸ਼ਨ ਨਹੀਂ ਹੈ। ਮੇਰੇ ਹਸਬੈਂਡ ਨੂੰ ਵੀ ਇਹ ਚੀਜ਼ਾਂ ਦਾ ਪਤਾ, ਬਟ ਮੈਂ ਉਹ ਫਿਰ ਮੈਨੂੰ ਇਹ ਮੁੰਡਾ ਹੀ ਸਮਝਦੇ ਨੇ। ਮੇਰੇ ਏਰੀਆ ਵਾਲੇ ਵੀ ਕਹਿੰਦੇ ਵੀ ਇਹ ਸਾਡੀ ਕੁੜੀ ਨਹੀਂ ਹੈ, ਇਹ ਸਾਡਾ ਮੁੰਡਾ ਵਾ, ਵੀ ਜੇ ਸਾਨੂੰ ਕਦੀ ਵੀ ਇਹਦੀ ਲੋੜ ਪੈਂਦੀ ਹੈ ਤੇ ਇਹ ਸਾਡਾ ਮੁੰਡਾ ਬਣ ਕੇ ਖੜੀ ਹੁੰਦੀ ਹੈ ਦੁੱਖ ਸੁੱਖ ਵੇਲੇ।
ਹਾਂਜੀ ਜੀ।
ਹਾਂਜੀ
ਵੈਸੇ ਸਿਫਤ ਹੈ ਕਿ ਇੱਕ ਤਾਂ ਆਟੋ ਚਲਾਉਣਾ, ਇੱਦਾਂ ਦੀ ਲੁੱਕ ਰੱਖਣਾ ਔਰ ਸੇਵਾ ਵੀ ਕਰਨਾ। ਮਤਲਬ ਅੱਜ ਦੀ ਡੇਟ ਵਿੱਚ ਕਿਸੇ ਕੋਲ ਆਪਣੀ ਗੱਡੀ ਹੋਵੇ ਨਾ, ਅਗਲਾ ਕਹਿੰਦਾ ਅੱਗੇ ਲਾਗੇ ਨਹੀਂ ਲੱਗਣ ਦਿੰਦਾ ਕਿ ਹਾਂ ਜੀ ਮੇਰੀ ਗੱਡੀ ਹੈ, ਮੈਂ ਮਿਹਨਤ ਨਾਲ ਕਮਾਈ ਆ, ਇਹ ਚੀਜ਼ ਹੈ। ਪਰ ਤੁਸੀਂ ਫਿਰ ਵੀ ਆਪਣੀ ਗੱਡੀ ਦੇ ਰਾਹੀਂ ਬਹੁਤ ਸਾਰੀ ਸੇਵਾ ਦੇ ਰਹੇ ਹੋ ਆਪਣੀ ਫੈਮਿਲੀ ਦਾ, ਇੱਕ ਤਰੀਕੇ ਦਾ ਜੈਕ ਸਪੋਰਟ ਹੀ ਕਹਿ ਸਕਦੇ ਆ। ਜੈਕ ਜਿਹੜਾ ਗੱਡੀ ਨੂੰ ਸਪੋਰਟ ਦਿੰਦਾ ਹੋਇਆ ਨਾ, ਪਿੱਛੇ ਇੱਕ ਸਟੈਪਨੀ ਹੁੰਦੀ ਹੈ ਕਿ ਹਾਂ ਇੱਕ ਦੋਨਾਂ ਵਿੱਚ ਥੋੜਾ ਫਰਕ ਹੁੰਦਾ, ਉਹੀ ਚੀਜ਼ ਦਾ ਕੰਮ ਕਿਤੇ ਨਾ ਕਿਤੇ ਤੁਸੀਂ ਕਰ ਰਹੇ ਹੋ। ਸੋ ਇੱਦਾਂ ਦੀ ਲੇਡੀਜ਼ ਦੇ ਨੂੰ ਸਪੋਰਟ ਮੇਰੇ ਖਿਆਲ ਨਾਲ ਸਭ ਨੂੰ ਕਰਨਾ ਚਾਹੀਦਾ, ਉਹ ਸਿੱਖਣ ਵਾਲੀ ਚੀਜ਼ ਹੈ ਇਹਨਾਂ ਤੋਂ। ਸੋ ਤੁਸੀਂ ਦੇਖਿਆ ਨਾ ਕਿਵੇਂ ਇਹ ਆਟੋ ਚਲਾ ਰਹੇ ਨੇ, ਉਹ ਬਾਕੀ ਔਰਤਾਂ ਨੂੰ ਮਤਲਬ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਕਰਨਾ ਵੀ ਸਿਖਾ ਰਹੇ ਨੇ। ਅੱਛਾ, ਇਹ ਗੱਲ ਦੱਸੋ, ਜੇ ਕਿਸੇ ਨੂੰ ਆਟੋ ਚਲਾਉਣਾ ਸਿੱਖਣਾ ਹੋਵੇ ਜਾਂ ਕੋਈ ਮਤਲਬ ਇਹਦੇ ਪੇਪਰ ਵਗੈਰਾ ਬਣਾਉਣਾ ਹੋਵੇ, ਕੁਝ ਵੀ XYZ, ਉਹ ਤੁਹਾਡੇ ਕੋਲ ਕਿਵੇਂ ਪਹੁੰਚਣ?
ਹਾਂਜੀ ਹਾਂਜੀ ਜੀ, ਤੁਸੀਂ ਉਹਨਾਂ ਨੂੰ ਮੇਰਾ ਕੰਟੈਕਟ ਨੰਬਰ ਦੇ ਸਕਦੇ ਹੋ। ਐਨੀ ਟਾਈਮ ਮੈਨੂੰ ਲੇਡੀਜ਼ ਕਦੀ ਵੀ ਕਾਲ ਕਰਕੇ ਮੈਨੂੰ ਕਹਿ ਸਕਦੇ ਨੇ, ਮੈਂ ਟ੍ਰੇਨਿੰਗ ਦਊਂਗੀ ਫ੍ਰੀ ਆਫ ਕਾਸਟ।
ਹਾਂਜੀ।
ਮੈਂ ਕੋਈ ਪੈਸੇ ਦੀ ਮੰਗ ਨਹੀਂ ਰੱਖੂੰਗੀ। ਇਹ ਰੱਬ ਨੇ ਮੈਨੂੰ ਸੇਵਾ ਲਾਈ ਹੈ ਤਾਂ ਮੈਂ ਇਸ ਚੀਜ਼ ਦੀ ਸੇਵਾ ਜ਼ਰੂਰ ਕਰੂੰਗੀ।
ਵੈਸੇ ਨਾਰਮਲੀ ਮੈਂ ਪੁੱਛ ਰਹੀ, ਇਹਦੇ ਵਿੱਚ ਮਹੀਨੇ ਦੀ ਅਰਨਿੰਗ ਕਿੰਨੀ ਹੋ ਜਾਂਦੀ ਹੈ?
ਦੇਖੋ ਮੈਡਮ, ਇਹ ਤਾਂ ਆਪਣੇ ਉੱਤੇ ਹੈ। ਤੁਸੀਂ ਦੇਖੋ, ਮੇਰੇ ਤਾਂ ਹੁਣ ਵਧੀਆ ਲਿੰਕ ਦੇ ਵਿੱਚ ਬੱਚੇ ਲੱਗੇ ਹੋਏ ਨੇ। ਮੇਰੇ ਐਡਵਾਂਸ ਪੇਮੈਂਟ ਲੈ ਕੇ ਘੱਟੋ ਘੱਟ 15,000 to 20,000 ਮੇਰੀ ਫਿਕਸ ਹੈਗੀ ਆ, ਠੀਕ ਹੈ, ਇਨਕਮ।
ਵਾਓ।
ਐਂਡ ਫਿਰ ਮੈਂ ਜਿਹੜਾ ਮੇਰੇ ਅਲੱਗ ਕਸਟਮਰ ਨੇ ਜਿਨ੍ਹਾਂ ਨੇ ਜਾਣਾ ਹੁੰਦਾ, ਉਹ ਅਨਦਰ ਮੇਰੀ ਅਪ ਹੈ, ਤੇ ਜੋ ਮੇਰੀ ਆਪਣੀ ਫਿਕਸ ਮੇਰੀ ਹੈਗੀ ਹੈ ਉਹ ਮੈਂ ਸੇਵ ਕਰਦੀ ਹਾਂ, ਤੇ ਜਿਹੜੇ ਉੱਪਰਲੇ ਹੁੰਦੇ ਆ ਉਹਦੇ ਵਿੱਚੋਂ ਮੈਂ ਆਪਣੀ ਪੋਕਟ ਖਰਚਾ ਕਰਦੀ ਹਾਂ।
ਹਾਂਜੀ। ਵਾਓ, interesting, bold, beautiful, confident, ਇੱਦਾਂ ਦੇ ਸ਼ਬਦ ਮਾਡਲਸ ਲਈ ਤਾਂ ਬੜੇ ਹੀ ਆ, ਪਰ ਇਹ ਕਿਸੇ ਮਾਡਲ ਤੋਂ ਘੱਟ ਨਹੀਂ ਹੈ।
ਹਾਂਜੀ।
ਸੋ ਇਹਨਾਂ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਇੱਦਾਂ ਦੀ ਸਟੋਰੀਜ਼ ਦੇ ਲਈ charcha tv ਦੇ ਨਾਲ ਜੁੜੇ ਰਹੋ। ਧੰਨਵਾਦ।